ਮੰਗਤ ਕੀ ਕਰਨਾ ਚਾਹੀਦਾ ਹੈ ਅੱਜ ਪੰਜਾਬ ਆਈਐਮਈ ਦੀ ਨਮਾਸ਼ਾਹ ਬ੍ਰਾਂਚ ਵੱਲੋਂ ਜੋ ਸਾਡੀ ਇੱਕ ਡਾਕਟਰ ਬੱਚੀ ਜੋ ਡਿਊਟੀ ਦੌਰਾਨ ਉਸ ਦਾ ਪਹਿਲਾਂ ਰੇਪ ਹੋਇਆ ਫਿਰ ਉਸ ਦਾ ਮਰਡਰ ਹੋਇਆ ਜਿੱਤੇ ਅਸੀਂ ਇਸ ਘਟਨਾ ਕਾਨੂੰਨੀ ਘਟਨਾ ਨੂੰ ਅਸੀਂ ਕੰਡਮਨ ਕਰਨ ਲਈ ਇਹਦੀ ਨਿੰਦਾ ਕਰਨ ਲਈ ਅੱਜ ਮੁੱਚਾ ਸ਼ੀਤਪਕਸ ਸਿੰਘ ਦੇ ਡਾਕਟਰ ਇਕੱਠੇ ਹੋਏ ਨੇ ਔਰ ਨਾਲ ਨਾਲ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਪਾਪ ਜੋ ਅਪਰਾਧ ਲੋਕ ਕਰਦੇ ਨੇ ਉਹਨਾਂ ਦੀਆਂ ਸਜ਼ਾਵਾਂ ਕਹਿੰਦਾ ਮੈਂ ਬਿੱਦੇ ਨੇ ਵੀ ਕਹਿੰਦਾ ਮੈਂ ਲੋਕ ਉਹਨਾਂ ਨੂੰ ਸਜ਼ਾਵਾਂ ਮਿਲ ਜਾਣੀ ਚਾਹੀਦੀਆਂ ਕਿਉਂਕਿ ਇਹ ਡਾਕਟਰ ਬੱਚੀ ਜਿਹੜੀ ਇਕੱਲੀ ਉਸ ਡਿਊਟੀ ਤੇ ਸੀ ਲੋਕਾਂ ਦੀਆਂ ਜਾਨਾਂ ਬਚਾ ਰਹੀ ਸੀ ਜਿਹੜੇ ਮਰੀਜ਼ ਸੀ ਉਹਨਾਂ ਨੂੰ ਕੋਈ ਤਕਲੀਫ ਸੋਦਾ ਹੱਲ ਕੱਢ ਰਹੀ ਸੀ ਪਰ ਸਮਾਜ ਦੇ ਉਹ ਗੰਦੇ ਅੰਸਰ ਜਿਨ੍ਹਾਂ ਨੇ ਜਿਸ ਤਰ੍ਹਾਂ ਦਾ ਇਹ ਕੰਮ ਕੀਤਾ ਮੈਂ ਸਮਝਦਾ ਜਿੱਲੀ ਇਸ ਦੀ ਬਤ ਤੋਂ ਬਤ ਦਿੰਦਿਆਂ ਕੀਤੀ ਜਾਵੇ ਉਹ ਥੋੜੀ ਹੈ ਔਰ ਇਸ ਮੌਕੇ ਤੇ ਮੈਂ ਇਹ ਜ਼ਰੂਰ ਕਹੂੰਗਾ ਕਿ ਅੱਜ ਜੇਕਰ ਕਿਸੇ ਡਾਕਟਰ ਬੱਚੀ ਨਾ ਹੋਇਆ ਕਿਸੇ ਨਾ ਵੀ ਹੁੰਦਾ ਸਮਾਜ ਦੇ ਜਿਹੜੇ ਗੰਦੇ ਅੰਸਰ ਉਹ ਸਦਾ ਇਦਾਂ ਦੇ ਕੰਮ ਕਰਦੇ ਆ ਪਰ ਇਹਦੇ ਖਿਲਾਫ ਅੱਜ ਇਕੱਲੇ ਡਾਕਟਰ ਨੂੰ ਇਕੱਠੇ ਹੋਣ ਦੀ ਲੋੜ ਨਹੀਂ ਇਹਦੇ ਖਿਲਾਫ ਸਾਨੂੰ ਸਾਰੇ ਪਾਈਚਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਕਿਉਂਕਿ ਇਹ ਸਮਾਜ ਦੇ ਉੱਪਰ ਇੱਕ ਤੱਪਾ ਆ ਕਿਉਂਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਸੋਸਾਇਟੀ ਦੇ ਵਿੱਚ ਸਾਡੀਆਂ ਬੱਚੀਆਂ ਨੂੰ ਜਿਹੜਾ ਆਪਣਾ ਹਵਸਾ ਸਕਾਰ ਬਣਾਉਂਦੇ ਆ ਮੈਂ ਸਮਝਦਾ ਕਿ ਇਹਨਾਂ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਇੱਕ ਐਮ.ਐਲ.ਏ ਹੋਣ ਦੇ ਨਾਲ ਨਾਲ ਕਿਉਂਕਿ ਮੈਂ ਇੱਥੋਂ ਦੇ ਡਾਕਟਰਾਂ ਮੈਂ ਨਾਲ ਇੱਥੋਂ ਦਾ ਐਮ.ਐਲ.ਏ ਵੀ ਹਾਂ ਤਾਂ ਮੈਂ ਵੀ ਇਹ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੂਗਾ ਕਿ ਸਾਨੂੰ ਸੋਸਾਇਟੀ ਨੂੰ ਇਹਦੇ ਖਿਲਾਫ ਲੜਾਈ ਲੈਣੀ ਚਾਹੀਦੀ ਔਰ ਕਾਨੂੰਨ ਇਸ ਤਰ੍ਹਾਂ ਦੇ ਅਸੀਂ ਬਣਾਉਣ ਦੀ ਮੰਗ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਜ਼ੁਲਮ ਕਰਨ ਤੋਂ ਹਰ ਇਨਸਾਨ ਕਬਰਾਵੇ ਔਰ ਮੈਂ ਇਹ ਅੱਜ ਸਮੇਂ ਦੀ ਮੰਗ ਸਮਝਦਾ ਕਿ ਅੱਜ ਇਸ ਤਰ੍ਹਾਂ ਦੇ ਜਿਹੜੇ ਲੋਕ ਪਾਪ ਕਰਦੇ ਆ ਜ਼ੁਲਮ ਕਰਦੇ ਆ ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਅਨਸਰ ਜਿਹੜੇ ਇਸ ਤਰ੍ਹਾਂ ਜ਼ੁਲਮ ਕਰਦੇ ਉਹਨਾਂ ਦੀ ਸਮਾਜ ਵਿੱਚ ਕੋਈ ਜਗ੍ਹਾ ਨਹੀਂ ਸੋ ਅਸੀਂ ਸਾਰੇ ਅੱਜ ਇਸ ਘਟਨਾ ਦਾ ਜਿੱਥੇ ਅਸੀਂ ਦੀ ਨਿੰਦਿਆ ਕਰਦੇ ਆਂ ਔਰ ਸਰਕਾਰਾਂ ਤੋਂ ਮੰਗ ਕਰਦੇ ਆਂ ਕਿ ਉਹਨਾਂ ਨੂੰ ਜਲਦੀ ਅਰੈਸਟ ਕਰਕੇ ਉਹਨਾਂ ਨੂੰ ਜੋਖਸਿਆਵਾਂ ਪਈਆਂ ਅੱਜ ਜਿਵੇਂ ਤਾਨੂੰ ਸਭ ਨੂੰ ਪਤਾ ਕਿ ਜਿਹੜੀ ਕਲਕੱਤਾ ਦੇ ਵਿੱਚ ਬਹੁਤ ਹੀ ਮੰਦ ਭਾਗੀ ਜਿਹੜੀ ਘਟਨਾ ਹੋਈ ਹੈ ਇੱਕ ਡਾਕਟਰ ਸਾਡੀ ਡਾਕਟਰ ਜਿਸ ਨੂੰ ਬਹੁਤ ਹੀ ਘਣਾਉਣੇ ਤਰੀਕੇ ਦੇ ਨਾਲ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ ਉਸ ਦਾ ਰੇਪ ਕੀਤਾ ਗਿਆ ਉਸ ਤੋਂ ਬਾਅਦ ਬਹੁਤ ਹੀ ਘਣਾਉਣੇ ਤਰੀਕੇ ਨਾਲ ਉਹਦੀ ਮੌਤ ਕਰ ਦਿੱਤੀ ਗਈ ਉਹਦਾ ਮਰਡਰ ਕਰ ਦਿੱਤਾ ਗਿਆ ਉਸ ਦੇ ਸਬੰਧ ਚ 올 ਓਵਰ ਇੰਡੀਆ ਇੰਡੀਆ ਹੀ ਨਹੀਂ ਇਵਨ ਵਰਲਡ ਮੈਡੀਕਲ ਐਸੋਸੀਏਸ਼ਨ ਦੇ ਜਿਹੜੇ ਵੀ ਕੰਟਰੀਸ ਹੈਗੇ ਨੇ ਜਿਵੇਂ ਪਾਕਿਸਤਾਨ ਲੰਡਨ ਸਾਰੇ ਥਾਈ ਅੱਜ ਇਹ ਅਫਸੋਸ ਜਾਰੀ ਕੀਤਾ ਜਾ ਰਿਹਾ ਕਿ ਸਾਡੇ ਜਿਹੜੇ ਇੱਕ ਡਾਕਟਰ ਇੱਕ ਘਟਨਾਵਾਂ ਤਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ ਪਰ ਅੱਜ ਜਿਹੜੀ ਇਹ ਘਟਨਾ ਦੇ ਸਬੰਧ ਚ ਅਸੀਂ ਇਕੱਠੇ ਹੋਏ ਹਾਂ ਇੰਨੀ ਘਨੌਣੀ ਘਟਨਾ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਅੱਗੇ ਤੋਂ ਇਹ ਕਦੀ ਨਾ ਹੋਵੇ ਇਸ ਵੰਦ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕੀਤਾ ਕਿ ਸਰਕਾਰ ਨੂੰ ਇਹ ਜਗਾਉਣ ਲਈ ਕਿ ਅਸੀਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਾਂ ਸਾਡੀਆਂ ਹੋਰ ਵੀ ਸਿਸਟਰ ਆਰਗੇਨਾਈਜੇਸ਼ਨਸ ਹੈਗੀਆਂ ਨੇ ਉਹ ਕਿੰਨੇ ਸਾਲਾਂ ਤੋਂ ਇਹ ਮੰਗ ਕਰ ਰਹੇ ਨੇ ਕਿ ਸਾਡੇ ਹਸਪੀਟਲਸ ਦੇ ਏਰੀਆ ਨੂੰ ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਨੇ ਉਹਨਾਂ ਨੂੰ ਸੇਫਰ ਜ਼ੋਨ ਸੁਰੱਖਿਅਤ ਜ਼ੋਨ ਡਿਕਲੇਅਰ ਕੀਤਾ ਜਾਵੇ ਤੇ ਉੱਥੇ ਸਕਿਉਰਿਟੀ ਦਾ ਅਰੇਂਜਮੈਂਟ ਕੀਤਾ ਜਾਵੇ ਬਟ ਕਦੀ ਵੀ ਪਿਛਲੇ ਸੈਸ਼ਨ ਦੇ ਵਿੱਚ ਸਾਡੀ ਹੈਲਥ ਮਿਨਿਸਟਰੀ ਨੇ ਇਹ ਪਾ ਕੇ ਵੀ ਦੇ ਦਿੱਤਾ ਇਹ ਡਰਾਫਟ ਬਣਾ ਕੇ ਦੇ ਦਿੱਤਾ ਪਰ ਹੋਮ ਮਿਨਿਸਟਰ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਮਨਨ ਕਰ ਦਿੱਤਾ ਕਿ ਕਿਸੇ ਇੱਕ profession ਨੂੰ ਅਸੀਂ ਇਹ ਨਹੀਂ ਦੇ ਸਕਦੇ ਅਸੀਂ ਕਿਸੇ ਨੂੰ ਇੱਕ profession ਨੂੰ ਇਮਿਊਨਿਟੀ ਨਹੀਂ ਦੇ ਸਕਦੇ ਅਸੀਂ ਨਹੀਂ ਕਹਿੰਦੇ ਕਿ ਸਾਨੂੰ ਕੱਲਿਆਂ ਨੂੰ ਦਿਓ ਸਭ ਨੂੰ ਦਿਓ ਆਈਟੀ ਸੈਕਟਰ ਨੂੰ ਦਿਓ ਸਾਰਿਆਂ ਨੂੰ ਦਿਓ ਵਕੀਲਾਂ ਨੂੰ ਦਿਓ ਬਟ ਇਹ ਸਾਡਾ ਸਭ ਦਾ ਹੱਕ ਵੀ ਆ ਤੇ ਸਰਕਾਰ ਦੀ ਇਹ ਡਿਊਟੀ ਵੀ ਆ ਪਰ ਇਹ ਸਰਕਾਰਾਂ ਸ਼ਾਇਦ ਇਹੋ ਜਿਹੀਆਂ ਹਰਕਤਾਂ ਦੇਖ ਕੇ ਇਹਨਾਂ ਨੂੰ ਆਪਣੀ ਪੋਲਿਟਿਕਸ ਜਮਾਨ ਦਾ ਤਰੀਕਾ ਮਿਲ ਜਾਂਦਾ ਪੋਲਿਟਿਕਸ ਜਮਾਨ ਦਾ ਮੌਕਾ ਮਿਲ ਜਾਂਦਾ ਤੇ ਉਹਦੇ ਨਾਲ ਹੁੰਦਾ ਕੀ ਆ ਕਿ ਸਾਡਾ profession ਦਾ ਦਾ ਨੁਕਸਾਨ ਹੁੰਦਾ ਤੇ ਅਲਟੀਮੇਟਲੀ ਸੋਸਾਇਟੀ ਦਾ ਹੀ ਨੁਕਸਾਨ ਹੁੰਦਾ ਮੈਂ ਅੱਜ ਤੁਹਾਡੇ ਮਾਧਮ ਦੇ ਰਾਹੀਂ ਇਹ ਪੂਰੀ ਸੋਸਾਇਟੀ ਨੂੰ ਜਿੱਥੇ ਰਿਕੁਐਸਟ ਵੀ ਕਰਨੀ ਚਾਹਨਾ ਉੱਥੇ ਮੈਂ ਇਹ ਇਹਨਾਂ ਨੂੰ ਸੁਚੇਤ ਵੀ ਕਰਨਾ ਚਾਹਨਾ ਕਿ ਤੁਹਾਡੀਆਂ ਇਹ ਹਰਕਤਾਂ ਭਾਵੇਂ 95% ਸੋਸਾਇਟੀ ਬਹੁਤ ਸਹੀ ਆ ਬਟ ਜਿਹੜੇ ਇਹੋ ਜਿਹੇ ਗੰਦੇ ਅਨਸਰ ਨੇ ਉਹਨਾਂ ਨੂੰ ਸ਼ੈਦ ਦੇਣੀ ਬੰਦ ਕਰੋ ਸੋਸਾਇਟੀ ਵੀ ਬੰਦ ਕਰੇ ਪੋਲੀਟਿਸ਼ੀਅਨਸ ਵੀ ਬੰਦ ਕਰਨ ਤੇ ਐਡਮਿਨਿਸਟ੍ਰੇਸ਼ਨ ਵੀ ਬੰਦ ਕਰੇ ਜਿਵੇਂ ਕਿ ਉਹ ਤੁਸੀਂ ਹੁਣ ਵੀ ਦੇਖ ਰਹੇ ਆ ਕਿ ਇਹਦੇ ਵਿੱਚ ਵੀ ਪੋਲੀਟਿਕਸ ਹੋ ਰਹੀ ਆ ਸਾਡੇ ਬੱਚੇ ਜਿਹੜੇ ਸਟੂਡੈਂਟਸ ਨੇ ਜਿਹੜੇ ਬਟਿੰਗ ਡਾਕਟਰਸ ਨੇ ਉਹਨਾਂ ਦੇ ਵਿੱਚ ਇੱਕ ਖੌਫ ਪੈਦਾ ਹੋ ਗਿਆ ਕਿ ਸਾਡੀਆਂ ਲੜਕੀਆਂ ਸ਼ਾਮ ਨੂੰ ਪਹਿਲਾਂ ਤਾਂ ਇਹੀ ਹੁੰਦਾ ਸੀ ਇਨ ਜਨਰਲ ਜਿਹੜੀਆਂ ਕੁੜੀਆਂ ਡਿਊਟੀ ਕਰਨ ਜਾਣੀਆਂ ਨੇ ਰਾਤ ਨੂੰ ਲੋਕਾਂ ਦੀ ਜਾਨ ਬਚਾਉਣ ਜਾਂਦੀਆਂ ਨੇ ਜੇ ਉਹ ਹੀ ਸੇਫ ਨਹੀਂ ਹੈਗੀਆਂ ਤਾਂ ਮੈਂ ਕਹਿੰਨਾ ਕਿ ਸਾਡੇ ਲਈ ਇਹ ਸਾਡੇ ਸੁਸਾਇਟੀ ਲਈ ਸਾਡੇ ਐਡਮਿਨਿਸਟ੍ਰੇਸ਼ਨ ਲਈ ਸਾਡੇ ਸਰਕਾਰਾਂ ਲਈ ਇਹ ਲਾਹਨਤ ਵਾਲੀ ਗੱਲ ਹੈ ਪਰ ਮੈਂ ਇੱਥੇ ਇਹ ਵੀ ਗੱਲ ਕਹਿਣੀ ਚਾਹਨਾ ਚਾਹੇ ਸਾਡੀ ਆਈਐਮਐਨ ਨੂੰ ਕੁਝ ਵੀ ਇਹ ਕਹਿਣ ਜਿਵੇਂ ਕਿ ਕੋਵਿਡ ਦੇ ਦੌਰਾਨ ਸਾਡੀਆਂ ਲੇਡੀ ਡਾਕਟਰ ਸਾਡੇ ਡਾਕਟਰ ਸਾਡੇ ਪੈਰਾਮੈਡੀਕਲ ਸਟਾਫ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਬੱਚਿਆਂ ਦੀ ਪਰਵਾਹ ਆਪਣੀ ਫੈਮਿਲੀ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਨੂੰ ਬਚਾਉਣ ਲਈ ਸੁਸਾਇਟੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਤੇ ਖੇਡੇ ਨੇ ਆਪਣੇ ਸਾਰੇ ਸੁੱਖ ਸਹੂਲਤਾਂ ਛੱਡ ਕੇ ਸੁਸਾਇਟੀ ਦੀ ਜਾਨਾਂ ਲਈ ਖੇਡੇ ਨੇ ਉੱਥੇ ਫਿਰ ਵੀ ਕੋਵਿਡ ਦੇ ਦੌਰਾਨ ਵੀ ਕਿੰਨੀ ਇਹ ਸ਼ਰਮ ਦੀ ਗੱਲ ਹੈ ਕਿ ਬੰਬੇ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਸਾਡੀਆਂ ਲੇਡੀ ਡਾਕਟਰਸ ਦੇ ਨਾਲ ਮਿਸਬੀਹੇਵ ਕੀਤਾ ਗਿਆ ਆਈਸੀਯੂ ਭੰਨੇ ਗਏ ਪਰ ਜਿਸ ਗੱਲ ਤੇ ਮੈਂ ਆਣਾ ਚਾਹੁੰਦਾ ਕਿ ਜਦੋਂ ਉਹ ਕੇਸ ਕੋਰਟ ਦੇ ਵਿੱਚ ਗਿਆ ਤਾਂ ਸਾਡੇ ਮਾਨਯੋਗ ਜਿਨਨ ਕਹਿੰਦੇ ਆ ਜੱਜ ਜਿਨਨ ਨੂੰ ਕਹਿੰਦੇ ਆ ਜੱਜ ਸਾਹਿਬਾਨ ਉਹਨਾਂ ਨੇ ਕਿਹਾ ਕਿ ਡਾਕਟਰ ਨੂੰ ਅਗਰ ਇੰਨਾ ਹੀ ਡਰ ਲੱਗਦਾ ਤਾਂ ਇਹ ਪ੍ਰੋਫੈਸ਼ਨ ਛੱਡ ਦੇ। ਇਸ ਤੋਂ ਬਾਅਦ ਅਸੀਂ ਹੋਰ ਕੀ ਕਹਿ ਸਕਦੇ ਆ? ਇਸ ਤੋਂ ਬਾਅਦ ਕਨਾਉਣੀ ਇਹ ਤੋਂ ਹਰਕਤ ਜਾਂ ਇਹ ਤੋਂ ਕਟਿਆ ਕਮੈਂਟ ਇੱਕ ਮਾਨਯੋਗ ਯੱਜ ਬਨੋ ਕੀ ਹੋ ਸਕਦਾ? ਸੋ ਅਸੀਂ ਅੱਜ ਇਹ ਪ੍ਰੋਟੈਸਟ ਸਿਰਫ ਪ੍ਰੋਟੈਸਟ ਨਹੀਂ ਸਾਡਾ ਇੱਕ ਸਟੈਂਡ ਹੈ ਆਉਣ ਵਾਲੇ ਸਮੇਂ ਲਈ ਕਿ ਉਸ ਕੁੜੀ ਨੇ ਜਿਹੜੀ ਦੀ ਕੁਰਬਾਨੀ ਇਹ ਹੋਈ ਆ। ਉਦੇ ਲਈ ਅਸੀਂ ਸ਼ਰਮ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਉਹਨੂੰ ਬਚਾ ਨਹੀਂ ਸਕੇ ਔਰ ਉਹਦੇ ਕਲੀਗ ਹੋਣ ਦੇ ਨਾਤੇ ਉਹਦੇ ਸੀਨੀਅਰ ਜੂਨੀਅਰ ਹੋਣ ਦੇ ਨਾਤੇ ਕਿ ਅੱਗੇ ਤੋਂ ਸਾਡੀਆਂ ਸਪੈਸ਼ਲੀ ਲੇਡੀ ਡਾਕਟਰਸ ਜਾਂ ਬਾਡਿੰਗ ਡਾਕਟਰਸ ਉਹਨਾਂ ਨਾਲ ਇਹੋ ਜਿਹਾ ਕੁਛ ਨਾ ਹੋਵੇ ਉਸ ਦੇ ਲਈ ਸਾਡਾ ਇਹ ਉਪਰਾਲਾ ਇੱਕ ਸਰਕਾਰ ਸਾਹਮਣੇ ਵੀ ਐਡਮਿਨਿਸਟ੍ਰੇਸ਼ਨ ਸਾਹਮਣੇ ਵੀ ਪੁਲਿਸ ਸਾਹਮਣੇ ਦਿੱਤੇ ਓਵਰ ਆਲ ਸੋਸਾਇਟੀ ਦੇ ਸਾਹਮਣੇ ਕਿ ਇਹ ਹਰਕਤਾਂ ਬੰਦ ਹੋਣ ਨਹੀਂ ਤਾਂ ਤੁਹਾਡਾ ਹੀ ਨੁਕਸਾਨ ਲੜਕੀਆਂ ਅਗਰ ਅਸੀਂ ਨਾ ਭੇਜੀਏ ਕਿ ਰਾਤ ਨੂੰ ਤੁਸੀਂ ਤੇ ਡਿਊਟੀ ਤੇ ਨਹੀਂ ਜਾਣਾ 50% ਡਾਕਟਰ ਘਰ ਜਾਣਗੇ ਅੱਜ ਦੀ ਡੇਟ ਤੇ 80% ਡਾਕਟਰ ਜਿਹੜੇ ਬਣਦੇ ਨੇ ਉਹ ਲੜਕੀਆਂ ਨੇ ਬਾਕੀ ਦੇ ਲੜਕੇ ਨੇ ਤੇ ਜੇ ਸਾਡੀਆਂ ਲੜਕੀਆਂ ਹੀ ਨਹੀਂ ਸੇਫ ਹੋਣੀਆਂ ਸਾਡੀਆਂ ਡਾਕਟਰਸ ਨਹੀਂ ਸੇਫ ਹੋਣੀਆਂ ਤਾਂ ਇਹ ਸੋਸਾਇਟੀ ਆਪਣੇ ਆਪ ਇਹ ਅੰਦਾਜ਼ਾ ਲਗਾ ਲਵੇ ਕਿ ਜੇ ਉਹਨਾਂ ਨੂੰ ਬਚਾਉਣ ਵਾਲੇ ਡਾਕਟਰ ਨਹੀਂ ਹੋਣਗੇ ਤੇ ਆਪ ਇਹ ਫਿਰ ਕੀ ਕਰਨਗੇ ਬਾਤ ਇਹ ਕਹਿ ਦਿੰਦੇ ਨੇ ਡਾਕਟਰ ਰੌਲਾ ਪਾਉਂਦੇ ਨੇ ਡਾਕਟਰ ਅਸੀਂ ਕੋਈ ਪੇ ਨਹੀਂ ਮੰਗਦੇ ਅਸੀਂ ਕੁਝ ਨਹੀਂ ਮੰਗਦੇ ਅਸੀਂ ਆਪਣੇ ਨਿਕਾਰੀਆਂ ਗੱਡੀਆਂ ਨਹੀਂ ਮੰਗਦੇ ਜਿਹੜੇ ਕਿ ਆਪ ਇਹ ਅਫਸਰ ਵੀ ਤੇ ਪੋਲੀਟੀਸ਼ੀਅਨ ਵੀ ਲਈ ਫਿਰਦੇ ਨੇ ਅਸੀਂ ਕੁਝ ਨਹੀਂ ਮੰਗਦੇ ਅਸੀਂ ਸਿਰਫ ਆਪਣੀ ਸੁਸਾਇਟੀ ਆਪਣੀ ਸੁਰੱਖਿਆ ਲਈ ਆਪਣੀ ਸਿਕਿਉਰਿਟੀ ਲਈ ਇਹਨਾਂ ਤੋਂ ਮੰਗ ਕਰਦੇ ਕਿ ਸਾਨੂੰ ਡਿਊਟੀ ਕਰਨ ਦਿਓ ਸਾਨੂੰ ਕੰਮ ਕਰਨ ਦਿਓ ਸਾਨੂੰ ਮਰੀਜ਼ਾਂ ਨੂੰ ਬਚਾਉਣ ਦਿਓ ਬਟ ਉਹ ਵੀ ਇਹ ਸਾਨੂੰ ਨਹੀਂ ਦੇ ਰਿਹਾ ਜਿਹਦੇ ਖਿਲਾਫ ਅੱਜ ਇਹ ਪ੍ਰੋਟੈਸਟ ਹੈ ਮੈਂ ਵੀ ਨੂੰ ਕਿਸ ਤਰ੍ਹਾਂ ਇਹ ਸਜਾ ਮੰਗਾਂ ਅਰੋਪੀ ਨੇ ਜਿਸ ਤਰ੍ਹਾਂ ਦਾ ਕਾਨੂੰਨੀ ਹਰਕਤ ਕੀਤੀ ਹੈ ਜੀ ਉਸ ਦੇ ਲਈ ਅਸੀਂ ਚਾਹਦੇ ਹਾਂ ਕਿ ਫਾਸਟ ਟਰੈਕ ਕੋਰਟ ਉਹਦੇ ਵਿੱਚ ਕੇਸ ਚਲਾ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਸਿਰਫ ਇੱਕ ਨਹੀਂ ਸਿਰਫ ਇੱਕੋ ਹੀ ਬੰਦਾ ਨਹੀਂ ਹੋ ਸਕਦਾ ਇਹ ਜਿਹੋ ਜਿਹਾ ਉਹ ਪੈਂਸਿਕਰ ਦੀ ਰਿਪੋਰਟ ਆਈ ਜਿਹੋ ਜਿਹੀ ਉਹਦੀ ਪੋਸਟਮਾਰਟਮ ਦੀ ਰਿਪੋਰਟ ਆਈ ਆ ਉਤੋਂ ਨਹੀਂ ਲੱਗਦਾ ਕਿ ਘੱਟੋ ਘੱਟ 4-5 ਬੰਦਿਆਂ ਤੋਂ ਕੱਟ ਹੋਣਗੇ ਤੇ ਸਭ ਨੂੰ ਫਾਸਟ ਟਰੈਕ ਕੋਰਟ ਦੇ ਥਰੂ ਕੇਸ ਚਲਾ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਬਾਕੀ ਸਾਰਿਆਂ ਨੂੰ ਵੀ ਇਹ ਤੰਨ ਹੋ ਜਾਣ ਕੇ ਇਸ ਤਰ੍ਹਾਂ ਦੀ ਘਨਾਉਣੀ ਹਰਕਤ ਕਰਨ ਤੋਂ ਪਹਿਲਾਂ 100 ਵਾਰੀ ਸੋਚੋ ਤੇ ਨਾਲ ਹੀ ਸੋਸਾਇਟੀ ਨੂੰ ਪਤਾ ਲੱਗੇ ਕਿਸੇ ਦੀ ਵੀ ਡਾਕਟਰ ਦੀ ਕਿਸੇ ਦੀ ਵੀ ਬੇਟੀ ਹੋ ਸਕਦੀ ਕਿਸੇ ਦੀ ਭੈਣ ਹੋ ਸਕਦੀ ਹੈ ਤੇ ਇਹ ਸੋਸਾਇਟੀ ਨੂੰ ਮੈਂ ਖਾਸ ਕਰਕੇ ਅਜਿਹੇ ਸੁਨੇਹਾ ਦੇਣਾ ਚਾਹੁੰਦਾ ਤੇ ਉਹਨਾਂ ਤੋਂ ਸਹਿਯੋਗ ਮੰਗਦਾ ਕਿ ਆਪਣੇ ਵਿੱਚ ਬੈਠੇ ਇਹਨਾਂ ਇਦਾਂ ਦੇ ਸ਼ਰਾਬਤੀਆਂ ਅੰਸਰਾਂ ਨੂੰ ਤੁਸੀਂ ਨਾth ਪਾਓ ਆਪਣੇ ਬੱਚਿਆਂ ਨੂੰ ਵੀ ਸਮਝਾਓ ਕਿ ਕਿਸ ਤਰ੍ਹਾਂ ਡੂਜ਼ ਐਂਡ ਡੋਂਟਸ ਕਿਸ ਤਰ੍ਹਾਂ ਕੀ ਕਰਨਾ ਕਿੱਦਾਂ ਬਿਹੇਵ ਕਰਨਾ ਰੋਕੀ ਕਹਿ ਦਿੰਦੇ ਨੇ ਫਿਰ ਪੋਲੀਟਿਸ਼ੀਅਨ ਕਹਿ ਦਿੰਦੇ ਨੇ ਲੜਕੀ ਦੇ ਕੱਪੜੇ ਨਹੀਂ ਠੀਕ ਹੋਣੇ ਜੀ ਲੜਕੀ ਰੈਸਟੋਰੈਂਟ ਚ ਗਈ ਹੋਣੀ ਐ ਲੇਟ ਗਈ ਹੋਣੀ ਐ ਇਹ ਸ਼ਰਾਬ ਪੀਤੀ ਹੋਣੀ ਐ ਜਾਂ ਬਾਹਰ ਪੰਨ ਕਰਦੇ ਹੋਣੇ ਸਾਡੀ ਕੁੜੀ ਤਾਂ ਡਿਊਟੀ ਕਰ ਕਰਨ ਗਈ ਹੋਈ ਸੀ 36 ਘੰਟੇ ਤੋਂ ਉਹ ਡਿਊਟੀ ਕਰ ਰਹੀ ਸੀ ਫਿਰ ਵੀ ਉਸ ਦੇ ਨਾਲ ਜਿਉ ਉਹਨੂੰ ਨੀਂਦ ਆ ਗਈ ਉਹ ਆ ਕੇ ਅਲੱਗ ਕਮਰੇ ਚ ਆਪਣੇ ਹਸਪੀਟਲ ਦੇ ਸਰਕਾਰੀ ਹਸਪੀਟਲ ਦੇ ਵਿੱਚ ਉਹ ਸੇਫ ਨਹੀਂ ਹੈਗੀ ਇਹੋ ਜਿਹੀ ਹਰਕਤ ਹੋਈ ਆ ਤੇ ਮੇਰੇ ਹਿਸਾਬ ਨਾਲ ਹਾਰੀਆਂ ਸਰਕਾਰਾਂ ਨੂੰ ਵੀ ਚਾਹੇ ਹੋ ਕੇਂਦਰ ਦੀ ਹੋਵੇ ਚਾਹੇ ਸਟੇਟ ਦੀ ਹੋਵੇ ਚਾਹੇ ਐਡਮਿਨਿਸਟ੍ਰੇਸ਼ਨ ਹੋਵੇ ਚਾਹੇ ਓਵਰਆਲ ਸੋਸਾਇਟੀ ਉਹਨਾਂ ਲਈ ਬਹੁਤ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੀ ਇੱਕ ਕੁੜੀ ਸਾਡੀ ਇੱਕ ਬਟਿੰਗ ਡਾਕਟਰ ਆਪਣੀ ਜਾਨ ਤੋਂ ਹੱਤ ਹੋ ਗਈ ਠੀਕ ਔਰ ਉਹ ਵੀ ਇੰਨੇ ਕਣਾਉਣੇ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕਹਿਤ ਆਯੁਰਵੇਦ ਦੁਆਖਾਨਾ ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ ਅਧਰੰਗ ਕਾਲਾ ਪੀੜਿਆ ਮੋਟਾਪਾ ਸ਼ੂਗਰ ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ ਫੋਨ ਕਰੋ 98763 79499 ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 98763 79499